ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਤੀਆਂ ਦੇ ਮੇਲੇ ਬਾਰੇ। ਸੋ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਜਿਹੜਾ ਆ ਤੀਆਂ ਦੇ ਮੇਲੇ ਜਿਹੜੇ ਆ ਉਹ ਸਾਰੇ ਪੰਜਾਬ ਦੇ ਵਿੱਚ ਮਨਾਏ ਜਾ ਰਹੇ ਆ। ਉਸੇ ਲੜੀ ਦੇ ਤਹਿਤ ਫਰੀਦਕੋਟ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵੀ ਇਹ ਮੇਲੇ ਜਿਹੜੇ ਆ, ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਅੱਜ ਅਸੀਂ ਜਿਹੜਾ ਆ ਤਿੰਨ ਪਿੰਡਾਂ ਨੇ ਇਕੱਠੇ ਹੋ ਕੇ ਬੁੱਟਰ ਪਿੰਡ ਵਿੱਚ ਜਿਹੜਾ ਆ ਇਹ ਤਿਉਹਾਰ, ਇਹ ਮੇਲਾ ਲਗਾਇਆ, ਸੰਗਰਾਹੁਰ, ਬੁੱਟਰ ਤੇ ਕਿਲੀ ਦਾ। ਸੋ ਕੁਛ anganwadi ਵਰਕਰ ਮੈਨੂੰ ਪਰਸਨਲੀ ਜਾਣਦੇ ਆ, ਖੁਸ਼ਵਿੰਦਰ ਕੌਰ ਪਿੰਡ ਸੰਗਰਾਹੁਰ ਤੋਂ, ਸੋ ਬਾਈ ਫੇਸ ਜਾਣਦੇ ਆ ਤੇ ਉਹਨਾਂ ਲਈ ਜਿਹੜਾ ਆ ਚਲੋ ਹੋ ਸਕਦਾ ਪ੍ਰੋਗਰਾਮ ਨਵਾਂ ਹੋਵੇ, ਪਰ ਜਿਹੜੇ ਮੇਰੇ ਸਬਸਕ੍ਰਾਈਬਰ ਮੈਨੂੰ ਜਿਹੜਾ ਆ ਇਕੱਲੇ ਮੇਰੀ ਆਵਾਜ਼ ਤੋਂ ਜਾਣਦੇ ਆ, ਅੱਜ ਉਹ ਮੈਨੂੰ ਦੇਖ ਵੀ ਪਾਣਗੇ ਇਸ ਪ੍ਰੋਗਰਾਮ ਦੇ ਵਿੱਚ। ਸੋ ਇਹ ਪ੍ਰੋਗਰਾਮ ਜਿਹੜਾ ਆ ਅਸੀਂ ਤਿੰਨ ਪਿੰਡਾਂ ਨੇ ਇਕੱਠੇ ਰਲ ਕੇ ਕੀਤਾ ਤੇ ਇਹਦੀਆਂ ਤੁਹਾਨੂੰ ਮੈਂ ਝਲਕੀਆਂ ਦਿਖਾਉਂਗੀ ਕਿ ਅਸੀਂ ਪ੍ਰੋਗਰਾਮ ਕਿਵੇਂ ਕੀਤਾ, ਤੇ ਤਾਂ ਕਿ ਤੁਸੀਂ ਵੀ ਆਉਣ ਵਾਲੇ ਟਾਈਮ 'ਚ ਜੇਕਰ ਪ੍ਰੋਗਰਾਮ ਕਰਦੇ ਆ ਤਾਂ ਤੁਸੀਂ ਕਿਵੇਂ ਕਰਦੇ ਹੋ ਤੇ ਕੀ ਤੁਹਾਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਿਆ, ਉਹ ਤੁਸੀਂ ਜ਼ਰੂਰ ਦੱਸਣਾ, ਠੀਕ ਹੈ। ਸੋ ਪਹਿਲਾਂ ਜਿਹੜੀ ਹੈ ਰਸਮੀ ਸ਼ੁਰੂਆਤ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਕੁੜੀਆਂ ਤੋਂ ਜਿਹੜੀ ਆ, ਬੱਚੀਆਂ ਤੋਂ ਰਸਮੀ ਸ਼ੁਰੂਆਤ ਜਿਹੜੀ ਆ ਇਸ ਪ੍ਰੋਗਰਾਮ ਦੀ ਕਰਵਾਈ ਗਈ। ਸੋ ਤੁਸੀਂ ਦੇਖ ਸਕਦੇ ਹੋ ਰਿਬਨ ਕਟਾਈ ਦੀ ਜਿਹੜੀ ਰਸਮ ਹੈ ਉਹ ਬੱਚੀਆਂ ਤੋਂ ਕਰਵਾਈ ਗਈ, ਇਸ ਮੇਲੇ ਦੀ ਸ਼ੁਰੂਆਤ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਚਰਖਾ ਕੱਤਿਆ ਗਿਆ ਇੱਕ ਹੈਲਪਰ ਦੁਆਰਾ, anganwadi ਹੈਲਪਰ ਨੇ ਜਿਹੜਾ ਹੈ ਚਰਖਾ ਕੱਤਣ ਦੀ ਰਸਮ ਜਿਹੜੀ ਆ ਉਹ ਅਦਾ ਕੀਤੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਮੇਰੇ ਦੁਆਰਾ ਰਸਮੀ ਸ਼ੁਰੂਆਤ ਜਿਹੜੀ ਆ ਕੀ ਕੀ ਪ੍ਰੋਗਰਾਮ ਦੇ ਵਿੱਚ ਹੋਣਾ ਉਹ ਮੈਂ ਬੋਲ ਕੇ ਦੱਸਿਆ, ਉਹ ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾਉਣੀ ਆ।
ਅੱਜ ਆਪਾਂ ਜਿਹੜਾ ਤੀਆਂ ਦਾ ਪ੍ਰੋਗਰਾਮ ਮਨਾਉਣ ਲਈ ਇਕੱਠੇ ਹੋਏ ਆ। ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਇਹ ਪ੍ਰੋਗਰਾਮ ਸਾਰੇ ਪਿੰਡਾਂ 'ਚ ਕਰਾਇਆ ਜਾ ਰਿਹਾ। ਸੋ ਅੱਜ ਵਾਰੀ ਹੈ ਸੰਗਰਾਹੁਰ, ਬੁੱਟਰ ਤੇ ਕਿਲੀ ਦੀ, ਤੇ ਆਪਾਂ ਅੱਜ ਜਿਹੜਾ ਤੀਆਂ ਦਾ ਪ੍ਰੋਗਰਾਮ ਮਨਾਉਣਾ। ਤੇ ਇਹਦੇ 'ਚ ਪਹਿਲਾਂ ਤਾਂ ਇੱਕ ਲੰਮੀ ਹੇਕ ਦਾ ਗੀਤ ਮੁਕਾਬਲਾ ਹੋਊਗਾ, ਜਿਹਦੇ ਵਿੱਚ ਮੈਡਮ ਪੁਸ਼ਪਿੰਦਰ ਕੌਰ ਤੇ ਆਪਣੇ ਬੁੱਟਰ ਤੋਂ ਸੁਰਿੰਦਰ ਕੌਰ, ਇਹ ਆਪਾਂ ਨੂੰ ਲੰਮੀ ਹੀਕ ਦਾ ਜਿਹੜਾ ਗੀਤ ਆ ਉਹ ਸੁਣਾਉਣਗੇ, ਠੀਕ ਹੈ। ਉਸ ਤੋਂ ਬਾਅਦ ਗਿੱਧਾ ਪਾਇਆ ਜਾਊਗਾ, ਠੀਕ ਹੈ। ਲਾਸਟ ਤੇ ਆਪਾਂ ਇੱਕ ਗੇਮ ਕਰਾਂਗੇ। ਗੇਮ ਤੋਂ ਬਾਅਦ ਜਿਹੜਾ ਆ ਤੁਸੀਂ ਜਾਣ ਲੱਗੇ ਸਾਰਿਆਂ ਨੇ ਮਹਿੰਦੀ ਲਵਾ ਕੇ ਜਾਣੀ ਹੈ ਤੇ ਖਾਣਾ ਖਾ ਕੇ ਜਾਣਾ ਹੈ, ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਜੀ ਆਇਆਂ, ਧੰਨਵਾਦ ਕਿ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਏ, ਠੀਕ ਹੈ। ਤੇ ਆਪਾਂ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ।
ਸੋ ਇਸ ਤਰ੍ਹਾਂ ਜਿਹੜੀ ਹੈ ਮੇਰੇ ਦੁਆਰਾ ਸਾਰੇ ਜਿੰਨੇ ਜਿਹੜੇ ਲੋਕ ਆਏ ਹੋਏ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ ਗਈ। ਤੇ ਉਸ ਤੋਂ ਬਾਅਦ ਜਿਹੜਾ ਲੰਮੀ ਹੇਕ ਦਾ ਗੀਤ ਮੈਡਮ ਪੁਸ਼ਪਿੰਦਰ ਕੌਰ ਤੇ ਸੁਰਿੰਦਰ ਕੌਰ ਨੇ ਜਿਹੜਾ ਆ ਪੇਸ਼ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਆ ਅਲੱਗ-ਅਲੱਗ ਪ੍ਰੋਗਰਾਮ ਜਿਵੇਂ ਦੱਸਿਆ ਗਿਆ ਆ ਉਸੇ ਤਰ੍ਹਾਂ ਜਿਹੜਾ ਨਿਭਾਇਆ ਗਿਆ। ਸੋ ਦੇਖਦੇ ਹਾਂ ਲੰਮੀ ਹੇਕ ਦਾ ਗੀਤ।
ਨੌਕਰਾ ਕਾਹੇ ਰੱਖਿਆ ਸੀ ਵੇੜਾ। ਵਸਣੇ ਵਸਣੇ ਨੂੰ ਪਾਈਆਂ ਬੈਠਕਾਂ, ਤੇਰੇ ਕੱਤਣੇ ਨੂੰ ਬੇੜਾ। ਗੋਰੀਏ ਤੇਰੇ ਕੱਤਣੇ ਨੂੰ ਬੇੜਾ।
ਸੋ ਇਸ ਤੋਂ ਉਪਰੰਤ ਜਿਹੜਾ ਆ ਪਿੰਡ ਵਾਸੀਆਂ ਦੁਆਰਾ ਦੋ ਔਰਤਾਂ ਨੇ ਜਿਹੜਾ ਆ ਇੱਕ ਹੋਰ ਲੰਮੀ ਹੇਕ ਦਾ ਗੀਤ ਜਿਹੜਾ ਉਹ ਪੇਸ਼ ਕੀਤਾ। ਆਜੋ ਦੇਖਦੇ ਹਾਂ ਉਹਨਾਂ ਨੇ ਜਿਹੜਾ ਕਿਹੜਾ ਗੀਤ ਗਾਇਆ।
ਨਾਜੋ ਰਾਜੂ ਕੀਏ ਦੱਸ ਕਿੱਥੇ ਗਈ ਸਾਈ, ਨਾਜੋ ਰਾਜੂ ਕੀਏ, ਮੈਂ ਤਾਂ ਪਾਣੀ ਨੂੰ ਗਈ ਸਾਰੇ ਟੋਲਿਆ ਮੈਂ ਗਈ ਮੀਆਂ ਮੈਂ।
ਹੁਣ ਆਪਾਂ ਇੱਕ ਗੇਮ ਖੇਡਾਂਗੇ ਸਾਰੇ ਜਾਣੇ, ਠੀਕ ਹੈ? ਤੁਸੀਂ ਮੇਰੇ ਕੋਲੋਂ ਇੱਕ ਪਰਚੀ ਲੈਣੀ ਆ ਤੇ ਉਹਦੇ ਤੇ ਇੱਕ ਸਵਾਲ ਲਿਖਿਆ ਹੋਊਗਾ, ਉਹ ਸਵਾਲ ਤੁਸੀਂ ਪੜ੍ਹਨਾ। ਜੇ ਨਹੀਂ ਪੜ੍ਹ ਸਕਦੇ ਤਾਂ ਮੈਨੂੰ ਫੜਾ ਦੇਣੀ ਪਰਚੀ ਤੇ ਮੈਂ ਪੜ੍ਹ ਕੇ ਜਿਹੜਾ ਦੱਸੂੰਗੀ ਤੇ ਤੁਸੀਂ ਉਹਦਾ ਉੱਤਰ ਦੇਣਾ, ਠੀਕ ਹੈ? ਤੇ ਮੈਂ ਤੁਹਾਨੂੰ ਇੱਕ ਗਿਫਟ ਦਊਂਗੀ, ਠੀਕ ਹੈ ਜੀ? ਤਾੜੀਆਂ ਮਾਰ ਦਿਓ ਪਹਿਲਾਂ ਤਾਂ ਇੱਕ ਵਾਰ। ਹਾਂਜੀ, ਵੈਸੇ ਮੈਂ ਕੋਸ਼ਿਸ਼ ਕਰੂੰਗੀ ਕਿ ਅੱਜ ਦੇ ਪ੍ਰੋਗਰਾਮ 'ਚ ਸਾਰਿਆਂ ਦੀ ਵਾਰੀ ਆਵੇ, ਠੀਕ ਹੈ? ਜਿਹੜਾ ਰਹਿ ਗਿਆ ਉਹ ਗਿੱਧਾ ਤੇ ਮਹਿੰਦੀ 'ਚ ਕੰਪਲੀਟ ਕਰ ਲਾਂਗੇ ਆਪਾਂ, ਠੀਕ ਹੈ? ਤੇ ਜਿਨ੍ਹਾਂ ਦੀ ਵਾਰੀ ਆ ਚੁੱਕੀ ਹੈ ਉਹਨਾਂ ਨੂੰ ਆਪਾਂ ਛੱਡਾਂਗੇ। ਪਹਿਲਾਂ ਮੈਂ ਇਹਨਾਂ ਤੋਂ ਸ਼ੁਰੂਆਤ ਕਰਦੀ ਹਾਂ। ਇਹ ਵਧੀਆ ਤਿਆਰ ਹੋ ਕੇ ਆਏ ਨੇ। ਕੀ ਨਾਮ ਹੈ ਭੈਣੇ ਤੁਹਾਡਾ? ਹਰਪ੍ਰੀਤ ਲਈ ਤਾੜੀਆਂ ਮਾਰੋ ਇੱਕ ਵਾਰੀ। ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਕੀ ਲਿਖਿਆ? ਹਾਂਜੀ, ਇਹਨਾਂ ਦੀ ਪਰਚੀ ਮੈਂ ਪੜ੍ਹ ਕੇ ਸੁਣਾਉਣੀ ਆ। ਸਿੱਠਣੀਆਂ ਕਿਹਨੂੰ ਕਹਿੰਦੇ ਨੇ? ਇਹਨਾਂ ਦਾ ਪ੍ਰਸ਼ਨ ਹੈ, ਸਿੱਠਣੀਆਂ ਕਿਹਨੂੰ ਕਹਿੰਦੇ ਨੇ? ਹਾਂਜੀ, ਤੁਸੀਂ ਦੱਸ ਸਕਦੇ ਹੋ ਸਿੱਠਣੀਆਂ ਕਿਹਨੂੰ ਕਹਿੰਦੇ ਆ?
ਨਹੀਂ ਜੀ।
ਹੋਰ ਕੋਈ ਜਿਹਨੂੰ ਆਨਸਰ ਆਂਦਾ ਹੋਵੇ? ਖੜੇ ਹੋ ਕੇ ਦੱਸੋ। ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
ਸਿਮਰਜੀਤ।
ਸਿਮਰਜੀਤ ਕੌਰ। ਹਾਂਜੀ, ਸਿੱਠਣੀਆਂ ਕਿਹਨੂੰ ਕਹਿੰਦੇ ਆ?
ਜੀਜਿਆਂ ਨੂੰ ਦਿੰਦੇ ਆ ਜੀ।
ਜੀਜਿਆਂ ਨੂੰ ਦਿੰਦੇ ਆ। ਹੋਰ ਕੋਈ? ਵੈਸੇ ਸਿੱਠਣੀਆਂ ਜਿਹੜੀਆਂ ਹੁੰਦੀਆਂ ਨਾਨਕਿਆਂ ਤੋਂ, ਸਿੱਠਣੀਆਂ ਜਿਹੜੀਆਂ ਉਹ ਖੱਟੇ ਮਿੱਠੇ ਸਵਾਲ ਜਵਾਬ ਹੁੰਦੇ ਆ ਜਿਹੜੇ ਨਾਨਕੇ ਦਾਦਕੇ ਆਪਸ ਚ ਕਰਦੇ ਆ, ਹਨਾ? ਵੈਸੇ ਜਿਹੜਾ ਜੀਜਿਆਂ ਨੂੰ ਵੀ ਆਪਾਂ ਮਜ਼ਾਕ, ਹਾਸਾ ਮਜ਼ਾਕ ਕਰ ਲੈਂਦੇ ਆ। ਸੋ ਸਹੀ ਆਨਸਰ ਇਹਨਾਂ ਦਾ, ਤਾੜੀਆਂ ਮਾਰ ਦਿਓ।
ਆ ਪੜ੍ਹ ਦੋ ਜੀ, ਇੱਕ ਮਿੰਟ ਫੜੀ। ਮੈਂ ਆ ਕੀ ਰਿੰਗ ਦੇ ਦਾਂ, ਛੱਲਾ ਚਾਬੀ ਵਾਲਾ, ਚਾਬੀ ਪਾਉਣ ਨੂੰ। ਆ ਲਓ ਜੀ। ਹਾਂਜੀ, ਚਲੋ ਹੁਣ ਆਪਾਂ ਇਹ ਪਰਚੀ ਜਿਹੜੀ ਇੱਧਰ ਰੱਖ ਦਿੰਦੇ ਆ, ਇਹ ਆਪਣਾ ਕੁਐਸਚਨ ਹੋ ਗਿਆ। ਇਹੋ ਜਿਹੇ ਹੀ ਕੁਐਸਚਨ ਮੈਂ ਪੁੱਛਣੇ ਆ, ਠੀਕ ਹੈ? ਪਤਾ ਲੱਗ ਗਿਆ ਕਿਹੋ ਜਿਹੇ ਜਵਾਬ ਦੇਣੇ ਆ? ਚਲੋ ਹੁਣ ਹੱਥ ਖੜਾ ਕਰੋ ਵੀ ਕਿਹਨੂੰ ਵਧੀਆ ਲੱਗਦਾ ਵੀ ਮੈਂ ਕੁਐਸਚਨ ਪੁੱਛਾਂ। ਲਓ ਜੀ, ਖੜੇ ਹੋਵੋ ਪਹਿਲਾਂ ਤਾਂ। ਚੱਕ ਲਓ, ਚੱਕ ਲਓ, ਚੱਕ ਲਓ। ਪੜ੍ਹ ਲਓਗੇ ਜੀ? ਹਾਂਜੀ, ਇਹਨਾਂ ਲਈ ਬੁਝਾਰਤ ਲਿਖੀ ਗਈ ਆ, ਉਹ ਗਈ ਉਹ ਗਈ, ਇਹਦਾ ਉੱਤਰ ਕੀ ਹੈ?
ਨਿਗਾਹ।
ਨਿਗਾਹ, ਬਹੁਤ ਹੀ ਸਿਆਣਾ ਜਵਾਬ। ਧੰਨਵਾਦ ਜੀ। ਹਾਂਜੀ ਸਰ, ਆਪਣਾ ਪ੍ਰੋਗਰਾਮ ਆਪਾਂ ਲਾਈਵ ਕਰ ਰਹੇ ਹਾਂ, ਸਾਰੀ ਆਪਣੀ ਨਾਲ ਨਾਲ ਰਿਕਾਰਡਿੰਗ ਹੋ ਰਹੀ। ਤੁਸੀਂ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਮੇਰੇ ਨਾਲ ਨਿਭਾ ਰਹੇ ਹੋ। ਤੇ ਹੁਣ ਆਪਾਂ ਅਗਲਾ ਪ੍ਰਸ਼ਨ ਪੁੱਛਾਂਗੇ ਤੁਹਾਨੂੰ ਜੀ। ਖੜੇ ਹੋਵੋ। ਹਾਂਜੀ, ਕੀ ਨਾਮ ਹੈ? ਪਹਿਲਾਂ ਤਾਂ ਤਾੜੀਆਂ ਮਾਰ ਦਿਓ।
ਸੰਦੀਪ ਕੌਰ। ਸੰਦੀਪ ਕੌਰ।
ਸੰਦੀਪ ਕੌਰ, ਹਾਂਜੀ, ਤੁਹਾਡਾ ਪ੍ਰਸ਼ਨ?
ਮਾਘੀ ਦਾ ਮੇਲਾ ਕਿੱਥੇ ਲੱਗਦਾ? ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਚ ਲੱਗਦਾ। ਬਹੁਤ ਹੀ ਵਧੀਆ ਜਵਾਬ। ਆ ਲਓ ਜੀ ਤੁਹਾਡਾ ਗਿਫਟ। ਪਰਚੀ ਦੇ ਦਿਓ ਜੀ, ਇਹ ਅਸੀਂ ਹਜੇ ਪ੍ਰੋਗਰਾਮ ਇੱਕ ਹੋਰ ਨਿਭਾਉਣਾ ਇਹਦੇ ਨਾਲ। ਹਾਂਜੀ, ਅਗਲਾ ਪ੍ਰਸ਼ਨ ਤੁਸੀਂ ਨਹੀਂ, ਤੁਸੀਂ ਆ ਜਾਓ। ਖੜੇ ਹੋ, ਖੜੇ ਹੋ, ਕੋਈ ਨਹੀਂ, ਸਾਰਿਆਂ ਦੀ ਵਾਰੀ ਆਊਗੀ, ਕੋਈ ਗੱਲ ਨਹੀਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਉੱਠਣਾ ਔਖਾ ਹੈ। ਕੀ ਨਾਮ ਹੈ ਵੀਰੇ ਤੁਹਾਡਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ ਕੌਰ, ਹਾਂਜੀ। ਅੱਛਾ, ਇਹ ਹੈਗਾ, ਇਹਨਾਂ ਨੂੰ ਪ੍ਰਸ਼ਨ ਆ ਗਿਆ ਸਾਡੇ ਮਹਿਕਮੇ ਦਾ। ਜਿਹੜਾ ਆਪਾਂ PMY ਦੇ ਫਾਰਮ ਭਰਦੇ ਆ, ਉਹਦੇ 'ਚ ਕਿੰਨੇ ਪੈਸੇ ਮਿਲਦੇ ਆ, ਇਹ ਦੱਸਣਾ ਇਹਨਾਂ ਨੇ। ਜੇ ਕਿਸੇ ਨੂੰ, ਤੁਹਾਨੂੰ ਪਤਾ ਜੀ? ਜੇ ਕਿਸੇ ਨੂੰ ਪਤਾ ਤਾਂ ਹੱਥ ਖੜਾ ਕਰੋ। ਕਿਹਦੇ ਖਾਤੇ 'ਚ ਆਏ ਆ ਪੈਸੇ? ਨਹੀਂ।
5000।
ਹਾਂਜੀ, ਸਹੀ ਜਵਾਬ ਹੈ ਜੀ, 5000 ਰੁਪਈਆ ਪੀਐਮਵਾਈ ਦੇ ਜਿਹੜੇ ਲਾਭਪਾਤਰੀਆਂ ਦੇ ਖਾਤੇ 'ਚ ਆਉਂਦਾ। ਆ ਲਓ, thank you. ਹਾਂਜੀ, ਅਗਲਾ। ਹਾਂਜੀ, ਤੁਸੀਂ। ਹੁਣ ਮੇਰੇ ਕੋਲ ਗਿਫਟ ਥੋੜੇ ਛੋਟੇ ਰਹਿ ਗਏ ਆ। ਕੀ ਨਾਮ ਤੁਹਾਡਾ? ਨਾਮ ਕੀ ਹੈ?
ਵੀਰਪਾਲ ਜੀ।
ਵੀਰਪਾਲ ਦਾ ਪ੍ਰਸ਼ਨ ਹੈਗਾ, ਵੀਰ ਤੀਆਂ ਤੇ ਭੈਣ ਲਈ ਕੀ ਲੈ ਕੇ ਆਉਂਦਾ? ਸਹੀ ਪ੍ਰੋਪਰ ਵਰਡ ਕੀ ਹੁੰਦਾ ਜੀ?
ਸੰਧਾਰਾ ਜੀ।
ਸ਼ਾਬਾਸ਼, ਬਹੁਤ ਸਹੀ ਆਨਸਰ। ਆ ਲਓ ਵੀਰਪਾਲ। ਕਿੰਨੀਆਂ ਪਈਆਂ ਜੀ? ਅਗਲਾ ਪ੍ਰਸ਼ਨ।
ਹਾਂਜੀ, ਇਹ ਸੀ ਸਾਡਾ ਜਿਹੜੀ ਗੇਮ ਅਸੀਂ ਕਰਵਾਈ ਤੀਆਂ ਤੇ। ਸੋ ਇਸ ਤੋਂ ਬਾਅਦ ਜਿਹੜਾ ਆ ਗਿੱਧੇ ਦਾ ਜਿਹੜਾ ਆ ਰਸਮ ਕੀਤੀ ਗਈ। ਸੋ ਉਹਦੀਆਂ ਝਲਕੀਆਂ ਮੈਂ ਤੁਹਾਨੂੰ ਗਿੱਧੇ ਦੀਆਂ ਬੋਲੀਆਂ ਜਿਹੜੀਆਂ ਆ ਪਾਈਆਂ ਗਈਆਂ, ਉਹ ਦਿਖਾ ਰਹੀ ਹਾਂ।
ਖੇਤ ਵਿੱਚ ਡਰਨਾ, ਖਾਣੇ ਸਾਡੀ ਕਣਕ ਪੱਕੂ, ਕਣਕ ਪੱਕੂ, ਕੋਈ ਘਰ ਦਾ ਖੇਤ ਨਹੀਂ ਵੜਨਾ, ਨਾ ਪਰਮੇਸ਼ਰ ਦਾ।
ਪਾਈ ਹੁੰਦੀ ਆ।
ਤੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਤੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਵਿੱਚ ਕਿਹੜਾ
ਦੇ ਵੀ ਦੇ।
ਪਾਸੇ ਹੋ ਜਾਓ।
ਸੋ ਇਹ ਸੀ ਗਿੱਧੇ ਦੀਆਂ ਝਲਕੀਆਂ। ਸੋ ਅਖੀਰ ਤੇ ਜਿਹੜਾ ਆ ਸਾਰਿਆਂ ਦੁਆਰਾ ਇੱਕ ਯਾਦਗਾਰੀ ਤਸਵੀਰ ਖਿਚਾਈ ਗਈ ਤੇ ਜਾਣ ਲੱਗੇ ਜਿਹੜਾ ਆ ਸਾਰੀਆਂ ਔਰਤਾਂ ਨੇ ਜਿਹੜਾ ਮਹਿੰਦੀ ਦੀ ਰਸਮ ਜਿਹੜੀ ਆ ਉਹ ਵੀ ਪੂਰੀ ਕੀਤੀ, ਸਾਰੇ ਮਹਿੰਦੀ ਲਗਵਾ ਕੇ ਗਏ। ਸੋ ਜਿਹੜਾ ਆ ਬਹੁਤ ਵਧੀਆ ਮੇਲੇ ਦਾ ਜਿਹੜਾ ਸਾਡਾ ਰਿਸਪੌਂਸ ਰਿਹਾ, ਔਰਤਾਂ ਬਹੁਤ ਖੁਸ਼ ਹੋ ਕੇ ਗਈਆਂ। ਸੋ ਮਹਿੰਦੀ ਦੀ ਜਿਹੜੀ ਇੱਕ ਕੰਪੀਟੀਸ਼ਨ ਵੀ ਕਰਾਇਆ ਗਿਆ, ਉਹਦੀ ਇੱਕ ਝਲਕ ਜਿਹੜੀ ਆ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸੋ ਬਾਅਦ ਵਿੱਚ ਜਿਹੜਾ ਕੁੜੀਆਂ ਨੂੰ ਇਨਾਮ ਵੀ ਦਿੱਤੇ ਗਏ ਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਜਿਹੜਾ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਰਿਹਾ। ਤੇ ਤੁਸੀਂ ਵੀ ਜਿਹੜਾ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਜਿਹੜਾ ਅੱਜ ਦਾ ਪ੍ਰੋਗਰਾਮ ਕਿਵੇਂ ਲੱਗਿਆ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਤੁਸੀਂ ਕਿਵੇਂ ਨਿਭਾਓਗੇ ਇਸ ਪ੍ਰੋਗਰਾਮ ਨੂੰ। ਤੇ ਜੋ ਵੀ ਮੈਂ ਝਲਕੀਆਂ ਜਿਹੜੀਆਂ ਤੁਹਾਨੂੰ ਇਸ ਪ੍ਰੋਗਰਾਮ ਦੀਆਂ ਦਿਖਾਈਆਂ, ਜੇ ਤੁਹਾਨੂੰ ਉਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਲੱਗੀ ਹੈ ਤਾਂ ਉਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਤੁਸੀਂ ਵੀ ਜਿਹੜਾ ਤੀਆਂ ਨੂੰ ਇੰਜੋਏ ਕਰੋ, ਕਿਉਂਕਿ ਸਾਉਣ ਮਹੀਨਾ ਸਾਡਾ ਆਪਣਾ ਤੀਆਂ ਦਾ ਮਹੀਨਾ ਹੈ। ਸੋ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।